ਲੋ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਿਧਾਣੇ। ਇੱਥੇ ਚੱਲ ਰਿਹਾ ਹੈਗਾ ਕਾਫੀ ਦਿਨਾਂ ਦਾ ਆਪਣਾ ਪੇਂਟਿੰਗਾਂ ਦਾ ਕੰਮ, ਜਿਹੜੀਆਂ ਕਿ ਸਿੱਖ ਰਾਜ ਦੀਆਂ ਪੇਂਟਿੰਗਾਂ ਨੇ, ਵਾਲ ਪੇਂਟਿੰਗ, ਕੰਧ ਚਿੱਤਰਕਾਰੀ। ਸਾਰੀਆਂ ਪੇਂਟਿੰਗਾਂ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਜਾਣਕਾਰੀ ਵੀ ਦੇਵਾਂਗੇ। ਬਣੇ ਰਹੋ Rabbi Kalakar ਨਾਲ। ਸਤਿ ਸ੍ਰੀ ਅਕਾਲ ਜੀ, ਮੈਂ ਰੱਬੀ ਸਿੰਘ ਧਨੌਲਾ। ਚੜ੍ਹਦਾ ਵੀ ਸਾਡਾ ਤੇ ਲਹਿੰਦਾ ਵੀ ਸਾਡਾ ਹੀ ਪੰਜਾਬ ਹੁੰਦਾ। ਰਾਜ ਖਾਲਸੇ ਦਾ ਹੋਣਾ ਸੀ ਨਿਰਸਵਾਰਥ, ਜੇ ਸਾਡੇ ਵਿੱਚ ਸ਼ੇਰੇ ਪੰਜਾਬ ਹੁੰਦਾ। ਕਾਸ਼ ਅਸੀਂ ਲਾਹੌਰ ਪੜ੍ਹਦੇ ਹੁੰਦੇ। ਮਹਾਰਾਜਾ ਸ਼ੇਰੇ ਪੰਜਾਬ, ਪੰਜਾਂ ਦਰਿਆਵਾਂ ਦਾ ਰਾਜਾ, ਲਾਹੌਰ ਦਾ ਮਹਾਰਾਜਾ, ਸੂਰਬੀਰ ਯੋਧਾ ਅਤੇ ਗੁਰੂ ਘਰ ਦਾ ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਪਹਿਲਾਂ ਤਾਂ ਦੱਸੋ ਤੁਹਾਨੂੰ ਪੇਂਟਿੰਗ ਕਿੱਦਾਂ ਦੀ ਲੱਗੀ? ਇਹ ਵਾਲ ਪੇਂਟਿੰਗਾਂ ਤਿਆਰ ਕਰੀਆਂ ਨੇ ਆਪਾਂ, ਕੰਧ ਚਿੱਤਰ ਜਿਹੜਾ ਕਿ ਸਿਧਾਣੇ ਪਿੰਡ ਦੇ ਵਿੱਚ ਬਣਾਏ ਨੇ। ਖਾਲਸਾ ਰਾਜ ਦਾ ਉਹ ਝੰਡਾ ਜਿਹੜਾ ਲਾਹੌਰ ਕਿਲੇ ਉੱਤੇ ਝੂਲਦਾ ਰਿਹਾ, ਫਾਰਸੀ ਦੇ ਵਿੱਚ ਅਲਫਾਜ਼ ਲਿਖੇ ਹੋਏ ਨੇ। ਕਿੱਦਾਂ ਲੱਗੀ ਪੇਂਟਿੰਗ ਮਹਾਰਾਜਾ ਰਣਜੀਤ ਸਿੰਘ ਜੀ ਦੀ? ਇਹਨਾਂ ਦਾ ਜਨਮ, ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਸਤਾਰਾਂ ਸੌ ਅੱਸੀ ਈਸਵੀ ਵਿੱਚ ਪਿੰਡ ਗੁਜਰਾਂਵਾਲਾ ਸਿੱਖ ਮਿਸਲੀਏ ਘਰਾਂ ਦੇ ਵਿੱਚ ਹੋਇਆ, ਰਾਜ ਦੇ ਵਿੱਚ ਹੋਇਆ, ਜੋ ਕਿ ਅਜੋਕਾ ਪੰਜਾਬ ਸੀ, ਯਾਨੀ ਕਿ ਆਪਣਾ ਪੁਰਾਣਾ ਪੰਜਾਬ। ਇਹਨਾਂ ਦੀ ਸ਼ਹਾਦਤ, ਵੈਸੇ ਤਾਂ ਮੌਤ ਕਹਿੰਦੇ ਨੇ ਆਮ, ਪਰ ਅਸੀਂ ਮੌਤ ਨਹੀਂ ਕਹਿ ਸਕਦੇ ਕਿਉਂਕਿ ਸਾਡੇ ਦਿਲਾਂ ਵਿੱਚ ਇਹਨਾਂ ਵਾਸਤੇ ਸਤਿਕਾਰ ਆ, ਅਸੀਂ ਸ਼ਹਾਦਤ ਹੀ ਕਵਾਂਗੇ। ਇਹਨਾਂ ਦੀ ਸ਼ਹਾਦਤ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਲਾਹੌਰ ਵਿੱਚ ਹੋਈ। ਸਿੱਖ ਸਿੱਖ ਰਾਜ ਦਾ ਆਖਰੀ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਜੀ, ਜਿਹੜੇ ਬਹੁਤ ਛੋਟੀ ਉਮਰ ਦੇ ਵਿੱਚ, ਲਗਭਗ ਤਿੰਨ ਚਾਰ ਸਾਲ ਦੀ ਉਮਰ ਦੇ ਵਿੱਚ ਗੱਦੀ ਤੇ ਬੈਠੇ। ਇਹਨਾਂ ਦਾ ਜਨਮ ਅਠਾਰਾਂ ਸੌ ਅਠੱਤੀ ਈਸਵੀ ਵਿੱਚ ਲਾਹੌਰ ਵਿੱਚ ਹੋਇਆ, ਜੋ ਕਿ ਸਿੱਖ ਰਾਜ ਸੀ। ਇਹਨਾਂ ਦੀ ਮੌਤ ਪੈਰਿਸ ਵਿੱਚ ਹੋਈ, ਜਿਹੜੀ ਕਿ ਅਠਾਰਾਂ ਸੌ ਤਰਾਨਵੇਂ ਈਸਵੀ ਵਿੱਚ ਸੀ ਹੋਈ। ਆਪਦੀ ਸਾਰੀ ਜ਼ਿੰਦਗੀ ਇਹਨਾਂ ਨੇ ਉਸ ਭੁੱਖ, ਉਸ ਰਾਜ ਦੀ ਭੁੱਖ ਦੇ ਵਿੱਚ ਕੱਢ ਦਿੱਤੀ, ਜਿਹੜਾ ਰਾਜ ਮਹਾਰਾਜਾ ਦਲੀਪ ਸਿੰਘ ਜੀ ਦੇ ਫਾਦਰ ਸਾਹਿਬ ਮਹਾਰਾਜਾ ਰਣਜੀਤ ਸਿੰਘ ਅਤੇ ਰਾਣੀ ਜਿੰਦ ਕੌਰ ਜੀ ਨੇ ਮਾਣਿਆ ਸੀ ਅਤੇ ਸਿੱਖ ਸੰਗਤ ਨੇ ਮਾਣਿਆ ਸੀ। ਇਹ ਉਸ ਸਮੇਂ ਦੀ ਫੋਟੋ ਹੈ ਜਦੋਂ ਇਹਨਾਂ ਨੇ ਪਹਿਲੀ ਵਾਰ ਉਹ ਵਸਤਰ ਪਾਏ, ਜਦੋਂ ਮੁੰਬਈ ਆਉਣਾ ਸੀਗਾ ਇਹਨਾਂ ਨੇ, ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡਾ ਏਡਾ ਵੱਡਾ ਰਾਜ ਸੀਗਾ, ਤਾਂ ਇਹਨਾਂ ਨੇ ਖਾਸ ਤੌਰ ਤੇ ਫੋਟੋ ਖਿਚਾਉਣ ਲਈ ਇਹ ਵਸਤਰ ਪਾਏ ਸੀ।
ਮਹਾਰਾਣੀ ਜਿੰਦ ਕੌਰ ਜੀ ਦੀ ਜਵਾਨੀ ਪਹਿਰੇ ਦੀ ਇਹ ਤਸਵੀਰ ਬਣਾਈ ਆ ਮੈਂ, ਜਿਹੜੀ ਵਾਲ ਪੇਂਟਿੰਗ ਆ। ਮਹਾਰਾਣੀ ਜਿੰਦਾ, ਰਾਣੀ ਜਿੰਦਾ ਸਿੱਖ ਸਲਤਨਤ ਦੀ ਦੂਜੀ ਮਹਾਰਾਣੀ ਸੀ। ਇਹਨਾਂ ਦਾ ਜਨਮ ਅਠਾਰਾਂ ਸੌ ਸਤਾਰਾਂ ਈਸਵੀ ਪਿੰਡ ਝਾੜ ਸਿਆਲਕੋਟ, ਜੋ ਕਿ ਪਾਕਿਸਤਾਨ ਵਿੱਚ ਸੀ, ਹੋਇਆ ਅਤੇ ਇਹਨਾਂ ਦੀ ਮੌਤ ਜਿਹੜੀ ਸੀਗੀ ਇੰਗਲੈਂਡ ਵਿੱਚ ਅਠਾਰਾਂ ਸੌ ਤਰੇਹਠ ਈਸਵੀ ਵਿੱਚ ਹੋਈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਸਿੱਖ ਫੌਜਾਂ ਦੇ ਸਭ ਤੋਂ ਵੱਡੇ ਜਰਨੈਲ ਦੂਜੇ ਮੰਨੇ ਜਾਂਦੇ ਨੇ, ਦੂਜੇ ਸਭ ਤੋਂ ਵੱਡੇ ਜਰਨੈਲ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹਨਾਂ ਦਾ ਯੋਗਦਾਨ ਲਾਹੌਰ ਫਤਿਹ ਕਰਨ ਦੇ ਵਿੱਚ, ਜੋ ਕਿ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਹੋਈ ਸੀ, ਫਤਿਹ ਕਰੀ ਸੀ ਅਤੇ ਸਤਾਰਾਂ ਸੌ ਚੌਂਹਠ ਵਿੱਚ ਸਰਹੰਦ ਫਤਿਹ ਵਿੱਚ ਇਹਨਾਂ ਦਾ ਮੁੱਖ ਤੇ ਵੱਡਾ ਯੋਗਦਾਨ ਰਿਹਾ ਸੀ। ਕਿੱਦਾਂ ਦੀ ਲੱਗੀ ਪੇਂਟਿੰਗ ਇਹ ਵੀ ਜ਼ਰੂਰ ਦੱਸੀ ਜਾਇਓ। ਇਹ ਸਾਰੇ ਦੇ ਸਾਰੇ ਕੰਧ ਚਿੱਤਰ ਨੇ ਜਿਹੜੇ ਤਿਆਰ ਕਰੇ ਨੇ। ਇਹਨਾਂ ਦਾ ਜਨਮ ਸਤਾਰਾਂ ਸੌ ਅਠਾਰਾਂ ਈਸਵੀ ਵਿੱਚ ਆਹਲੂ ਪਿੰਡ ਜ਼ਿਲ੍ਹਾ ਲਾਹੌਰ ਅਤੇ ਇਹਨਾਂ ਦੀ ਸ਼ਹਾਦਤ ਸਤਾਰਾਂ ਸੌ ਤਿਰਾਸੀ ਵਿੱਚ ਵਡਾਲਾ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਈ। ਧੰਨ ਧੰਨ ਸ਼ਹੀਦ ਬੀਬੀ ਮਾਈ ਭਾਗੋ ਜੀ, ਹਿੰਮਤ ਅਤੇ ਦਲੇਰੀ ਦੇ ਧਾਰਨੀ, ਜਿਨ੍ਹਾਂ ਨੇ ਸਿੱਖ ਧਰਮ ਦੇ ਲਈ ਆਪਣਾ ਆਪਾ ਕੁਰਬਾਨ ਕਰ ਦਿੱਤਾ, ਸਭ ਕੁਝ ਨਿਛਾਵਰ ਕਰ ਦਿੱਤਾ। ਇਹਨਾਂ ਦਾ ਜਨਮ, ਉਹ ਬੀਬੀ ਜਿਨ੍ਹਾਂ ਨੇ ਖੰਡਾ ਵੀ ਵਾਹਿਆ ਤੇ ਨਾਲ ਦੀ ਨਾਲ ਪੰਜਾਂ ਬਾਣੀਆਂ ਦੇ ਧਾਰਨੀ ਵੀ ਸੀ। ਇਹਨਾਂ ਦਾ ਜਨਮ ਸੋਲਾਂ ਸੌ ਛਿਆਹਠ ਈਸਵੀ ਵਿੱਚ ਝਬਾਲ ਅੰਮ੍ਰਿਤਸਰ ਵਿੱਚ। ਇਹਨਾਂ ਦੀ ਇਹਨਾਂ ਦੀ ਸ਼ਹਾਦਤ ਸਤਾਰਾਂ ਸੌ ਵੀਹ ਈਸਵੀ ਵਿੱਚ ਜਨਵਾੜਾ ਨਾਨਕ ਝੀਰਾ ਵਿੱਚ ਹੋਈ। ਮਹਾਨ ਜਥੇਦਾਰ ਸਰਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਅਤੇ ਮਹਾਨ ਕੀਰਤਨੀਏ, ਮਹਾਨ ਯੋਧੇ ਯੋਧੇ ਜਿਹੜੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਨ੍ਹਾਂ ਨੇ ਸਜ਼ਾ ਲਾਤੀ ਸੀਗੀ। ਉਸ ਸਮੇਂ ਰਾਜਿਆਂ ਨੂੰ ਵੀ ਸਜ਼ਾ ਲੱਗ ਜਾਂਦੀ ਸੀਗੀ ਜਦੋਂ ਉਹ ਗੁਰੂ ਘਰ ਦਾ ਨਿਰਾਦਰ ਕਰਦੇ ਸੀ ਜਾਂ ਕੁਝ ਇਦਾਂ ਦਾ ਕਰਦੇ ਸੀ ਜਿਹੜੀਆਂ ਸਿੱਖ ਮਰਿਆਦਾ ਦੇ ਵਿੱਚ ਨਹੀਂ ਹੁੰਦਾ ਸੀਗਾ। ਕੋੜਿਆਂ ਦੀ ਸਜ਼ਾ ਲਾਈ ਸੀਗੀ ਇਹਨਾਂ ਨੇ ਉਸ ਸਮੇਂ ਦੇ ਰਾਜੇ ਨੂੰ, ਜਿਹੜੇ ਇਹਨਾਂ ਦੇ ਮਿੱਤਰ ਵੀ ਸੀਗੇ ਨਾਲ।
ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਨਮ ਸਤਾਰਾਂ ਸੌ ਇਕਾਹਠ ਈਸਵੀ ਵਿੱਚ ਸੀਰਾ ਸੰਗਰੂਰ ਵਿੱਚ ਹੋਇਆ ਅਤੇ ਇਹਨਾਂ ਦੀ ਸ਼ਹਾਦਤ ਅਠਾਰਾਂ ਸੌ ਤੇਈ ਬੈਗਰ ਵਖਤੂ ਨਖ ਨਖਵਾ ਅ, ਸਿੱਖ ਸਮਰਾਜ ਸੀਗਾ ਉਦੋਂ, ਅ, ਉੱਥੇ ਇਹਨਾਂ ਦੀ ਸ਼ਹਾਦਤ ਹੋਈ। ਅਕਾਲੀ ਫੂਲਾ ਸਿੰਘ ਜੀ, ਖਾਲਸਾ ਰਾਜ ਦਾ ਉਹ ਝੰਡਾ, ਝੰਡੇ ਬੁੰਗੇ ਝੂਲਦੇ ਰਹਿਣ ਜੁਗੋ ਜੁਗ ਅਟਲ। ਸਰਦਾਰ ਹਰੀ ਸਿੰਘ ਨਲੂਆ ਜੀ, ਮਹਾਨ ਯੋਧਾ, ਸਿੱਖ ਜਰਨੈਲ, ਜਿਨ੍ਹਾਂ ਨੇ ਆਪਦੇ ਹੱਥਾਂ ਦੇ ਨਾਲ ਸ਼ੇਰ ਦਾ ਸ਼ਿਕਾਰ ਕਰਿਆ ਸੀਗਾ ਤੇ ਸ਼ੇਰ ਨੂੰ ਵਿਚਾਲੋਂ ਪਾੜ ਦਿੱਤਾ ਸੀ। ਉਸ ਸਮੇਂ ਸ਼ੇਰ ਨੂੰ ਨਲ ਵੀ ਕਹਿੰਦੇ ਸੀਗੇ ਵਿੱਚ, ਅ, ਤਾਂ ਕਰਕੇ ਇਹਨਾਂ ਦਾ ਨਾਂ ਹਰੀ ਸਿੰਘ ਨਲੂਆ ਪਿਆ, ਜੋ ਕਿ ਬਹੁਤ ਜ਼ਿਆਦਾ ਪ੍ਰਚਲਿਤ ਹੋਇਆ। ਅ, ਨਲੂਆ ਜੀ ਦਾ ਜਨਮ ਅ, ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੁੱਜਰਾਂਵਾਲਾ ਪਾਕਿਸਤਾਨ ਵਿੱਚ ਹੋਇਆ ਅ, ਹੋਇਆ ਅਤੇ ਇਹਨਾਂ ਦੀ ਸ਼ਹਾਦਤ ਅਠਾਰਾਂ ਸੌ ਸੈਂਤੀ ਈਸਵੀ ਵਿੱਚ ਜਮਰੌਦ ਦੇ ਕਿਲੇ ਵਿੱਚ ਹੋਈ, ਜਦੋਂ ਇਹਨਾਂ ਦੇ ਜਿਹੜੇ ਫੱਟ ਵੱਜੇ ਹੋਏ ਸੀ ਉਹ ਖੁੱਲ ਗਏ ਸੀਗੇ। ਅ, ਮਹਾਨ ਜਥੇਦਾਰ ਨਵਾਬ ਕਪੂਰ ਸਿੰਘ ਜੀ, ਇਹਨਾਂ ਦਾ ਪ੍ਰਸਿੱਧ ਨਾਮ ਨਵਾਬ ਕਪੂਰ ਸਿੰਘ ਸੀਗਾ। ਮਹਾਨ ਜਥੇਦਾਰ ਖਾਲਸਾ ਪੰਥ ਛਿਆਨਵੇਂ ਕਰੋੜੀ ਦੇ ਤੀਜੇ ਜਥੇਦਾਰ ਸੀਗੇ ਇਹ। ਅ, ਨਵਾਬ ਕਪੂਰ ਸਿੰਘ ਜੀ ਦਾ ਜਨਮ ਸੋਲਾਂ ਸੌ ਸਤਾਨਵੇਂ ਈਸਵੀ ਵਿੱਚ ਕਾਹਲੋਕੇ ਸ਼ੇਖਪੁਰਾ ਪੰਜਾਬ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਹੋਇਆ ਅਤੇ ਇਹਨਾਂ ਦੀ ਸ਼ਹਾਦਤ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਅੰਮ੍ਰਿਤਸਰ ਸਾਹਿਬ ਵਿੱਚ ਹੋਈ।